ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਉਹਨੂੰ ਸੌਖੀ ਭਾਸ਼ਾ 'ਚ ਕੀ ਕਹਿ ਸਕਦੇ ਹੋ ਕਿ ਉਹ ਪਹਿਲਾਂ ਫੋਰੈਸਟ ਆਫਿਸ ਜਾਣ, ਉੱਥੋਂ ਨਰਸਰੀ 'ਚੋਂ ਬੂਟੇ ਲੈ ਲੈਣ ਤੇ ਉਹ ਬੂਟੇ ਲਾ ਲੈਣ ਤੇ ਨਾਲ ਨਾਲ ਫਸਲ ਵੀ ਬੀਜੀ ਜਾ ਸਕਦੀ ਹੈ?
ਜੀ। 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 ਬਿਲਕੁਲ ਸਰ, ਜਿਵੇਂ ਸਾਡੀ ਜਿਹੜੀ ਇੱਥੇ ਜ਼ਮੀਨ ਦੀ ਕਿਸਮ ਹੈ ਕੰਢੀ ਏਰੀਏ 'ਚ ਹੁਸ਼ਿਆਰਪੁਰ ਵਾਲੀ ਸਾਈਡ ਤੇ ਜੀ, ਇਹਦੀ ਜਿਹੜੀ ਜ਼ਮੀਨ ਦੀ ਕਿਸਮ ਆ ਸਰ, ਉਹ ਪਲਾਂਟੇਸ਼ਨ ਲਈ ਬਿਲਕੁਲ ਮਾਫਿਕ ਆ ਸਰ। ਉਹਦੇ 'ਚ ਸਫੇਦਾ ਜਾਂ ਪਪੂਲਰ, ਇਹ ਦੋ ਖਾਸ ਕਰ ਸਰ ਦੇਖਿਆ ਗਿਆ ਵੀ ਇਹ ਦੋ ਪਲਾਂਟਸ ਜਿਹੜੇ ਨੇ, ਇਹਦੀ ਪਲਾਂਟੇਸ਼ਨ ਸਰ ਇੱਥੇ ਜ਼ਿਆਦਾਤਰ ਕੀਤੀ ਜਾਂਦੀ ਹੈ ਜੀ। ਲੇਕਿਨ ਅਸੀਂ ਸਰ ਹੁਣ ਮੈਂ ਇੱਥੇ ਬੈਠਾ ਸੀ ਤੇ ਕੁਝ ਡਿਸਕਸ਼ਨਸ ਹੋ ਰਹੀਆਂ ਸੀ ਕਿ ਇਹਦੀ ਡਾਈਵਰਸਿਫਿਕੇਸ਼ਨ ਲਈ ਵੀ ਸਰ ਫੋਰੈਸਟ ਡਿਪਾਰਟਮੈਂਟ ਸਾਨੂੰ ਪ੍ਰੋਤਸਾਹਿਤ ਕਰ ਸਕਦਾ ਹੈ ਜੀ, ਕਿ ਇਸ ਤੋਂ ਇਲਾਵਾ ਵੀ ਕੋਈ ਪਲਾਂਟਸ ਜਿਹਦੀ ਕਮਰਸ਼ੀਅਲ ਵੈਲਿਊ ਵੀ ਹੋਏ ਕਿ ਉਹ ਵੀ ਲਗਾਏ ਜਾ ਸਕਣ ਤੇ ਉਹਦੇ ਨਾਲ ਵੀ ਸਰ ਜਿਹੜਾ ਜ਼ਿਮੀਂਦਾਰ ਆ ਜੀ, ਉਹਨੂੰ ਫਾਇਦਾ ਹੋ ਸਕਦਾ ਹੈ ਜੀ।
ਤੇ ਅਸੀਂ ਕੀ ਕੰਮ ਕਰਾਂਗੇ, ਤੁਸੀਂ ਬਾਅਦ ਦੇ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਮਿਲ ਲਿਓ ਜਿੰਨੇ ਵੀ ਤੁਸੀਂ ਲਾਭਪਾਤਰੀ ਹੋ, ਤੇ ਹੋ ਸਕਦਾ ਸਾਡੇ ਇਲਾਕੇ ਚੋਂ ਬਹੁਤ ਸਾਰੇ ਕਿਸਾਨ ਚਾਹੁੰਦੇ ਹੋਣ, ਤੁਹਾਨੂੰ ਮਿਲ ਕੇ ਜਾਣਗੇ।
ਜੀ। ਸਰ।
ਕਿਉਂਕਿ ਮਿਲ ਕੇ ਖੇਤ ਦੇਖ ਕੇ ਜੋ ਗੱਲ ਬਣਦੀ ਹੈ, ਉਹ ਮਾਈਕ ਤੇ ਨਹੀਂ ਬਣਨੀ।
ਜੀ।
ਤੇ ਅਸੀਂ ਤੁਹਾਡੇ ਕੋਲੇ ਭੇਜਾਂਗੇ, ਤੁਸੀਂ ਪਲੀਜ਼ ਜਿੰਨੇ ਵੱਧ ਤੋਂ ਵੱਧ ਬੰਦਿਆਂ ਨੂੰ ਗਾਈਡ ਕਰ ਸਕਦੇ ਹੋ, ਇਹ ਜ਼ਰੂਰ ਕਰਿਓ।
ਜੀ ਸਰ।